ਇਹਨਾਂ ਨੂੰ ਕੁਰਸੀਆਂ ਦਾ ਡਰ ਆ, ਹੋਰ ਕੋਈ ਡਰ ਨਹੀਂ। ਇਹ ਨਹੀਂ ਹੈਗਾ ਵੀ ਉਹਨਾਂ ਦਾ ਕੋਈ, ਇਹ ਸਿਰਫ ਇਹੀ ਡਰ ਆ। ਬਲਾਤਕਾਰੀਆਂ ਨੂੰ ਮਿਲਦੀਆਂ ਨੇ, ਸਰਸੇ ਵਾਲੇ ਸਾਧ ਨੂੰ ਮਿਲੀ ਆ, ਸਰਸੇ ਵਾਲੇ ਸਾਧ ਨੂੰ ਕਿੰਨੀਆਂ ਪਰੋਲਾਂ ਹੋ ਗਈਆਂ ਇੰਨੇ ਚਿਰ 'ਚ। ਤੇ ਸਿਰਫ ਸਾਡੇ ਬੰਦੀ ਸਿੰਘਾਂ ਦੇ ਇਹੀ ਵਿਤਕਰਾ ਵੀ ਇੱਕੋ ਕਿਸੇ ਦੇ ਮੂਹਰੇ ਝੁਕਦੇ ਨਹੀਂ, ਸਰਕਾਰਾਂ ਝੁਕਾਉਣਾ ਚਾਹੁੰਦੀਆਂ ਨੇ ਸਾਨੂੰ, ਅਸੀਂ ਝੁਕਦੇ ਨਹੀਂ। ਅਸੀਂ ਲੰਗਰ ਨੂੰ ਵੀ ਮੂਹਰੇ ਆ, ਚੜ੍ਹ ਕੇ ਆਏ ਨਿਵਕਿਆਂ ਨੂੰ ਦੇਗਾ, ਚੜ੍ਹ ਕੇ ਨੂੰ ਤੇਗਾ ਕਹਿੰਦੇ। ਸਾਨੂੰ ਇਹ ਦਰਜਾ ਦਿੱਤਾ ਜਾਂਦਾ ਵਾ। ਸਰਕਾਰਾਂ ਅੰਨ੍ਹੀਆਂ ਤਾਂ ਨਹੀਂ ਹੈਗੀਆਂ? 3 ਸਾਲ ਹੋ ਗਏ ਤੇ ਸਾਨੂੰ ਤਕਰੀਬਨ ਬੈਠਿਆਂ ਨੂੰ, ਅੰਨ੍ਹੀਆਂ ਨਹੀਂ ਸਰਕਾਰਾਂ। ਸਿਰਫ ਇੱਕ ਉਹਨਾਂ ਨੇ ਜਾਣ ਬੁੱਝ ਕੇ ਆ, ਉਹਨਾਂ ਨੂੰ ਹੋਰ ਡਰ ਨਹੀਂ, ਇਹੀ ਆ ਵੀ ਜੇ ਉਹ ਸਾਡੇ ਬੰਦੀ ਸਿੰਘ ਸ਼ੇਰ ਬਾਹਰ ਆਉਂਦੇ ਆ ਤਾਂ ਇਹ ਸਰਕਾਰਾਂ ਨੂੰ ਕੋਈ ਪੁੱਛਦਾ ਨਹੀਂ।
ਭਾਈ, ਕੀ ਲੱਗਦਾ, ਐਨੀ ਸੇਵਾ ਕਰਨ ਵਾਲੀ ਕੌਮ ਤੇ ਸਭ ਦਾ ਭਲਾ ਸੋਚਣ ਵਾਲੀ ਕੌਮ, ਜਿਹਦੇ ਗ੍ਰੰਥਾਂ 'ਚ ਵੀ ਲਿਖਿਆ ਕਿ ਸਰਬੱਤ ਦਾ ਭਲਾ, ਤੇ ਉਹ ਕੌਮ ਨਾਲ ਜਦੋਂ ਵਿਤਕਰਾ ਹੁੰਦਾ, ਧੱਕਾ ਹੁੰਦਾ, ਤਾਂ ਕਿਵੇਂ ਦਾ ਲੱਗਦਾ?
ਸ਼ੁਰੂ ਤੋਂ ਹੀ ਸਾਡੇ ਨਾਲ ਇਹ ਕੁਛ ਹੋਇਆ। ਅਸੀਂ ਲੰਗਰ ਲਾਉਣ ਨੂੰ ਤੇ ਆਹ ਕੁਛ ਕਰਨ ਨੂੰ ਆ, ਜੇ ਅਸੀਂ ਕੋਈ ਕੰਮ, ਸਾਡਾ ਕੋਈ ਕੰਮ ਹੁੰਦਾ ਤਾਂ ਅਸੀਂ ਅੱਤਵਾਦੀਆਂ, ਵੱਖਵਾਦੀਆਂ ਜੀ। ਸਰਕਾਰਾਂ ਅੰਨ੍ਹੀਆਂ ਨਹੀਂ, ਜਾਣ ਬੁੱਝ ਕੇ ਅੱਖਾਂ ਮੀਚੀਆਂ ਹੋਈਆਂ ਜੀ। ਕਰਨ ਨੂੰ ਕੀ ਨਹੀਂ ਇਹਨਾਂ ਦੇ ਹੱਥ? ਕੋਈ ਗੁਟਕਾ ਸਾਹਿਬ ਦੀ ਸਹੁੰ ਖਾ ਲੈਂਦਾ, ਕੋਈ ਆ ਕੇ ਗੁਰਬਾਣੀ ਦੀ ਸਹੁੰ ਖਾ ਲੈਂਦਾ, ਹੋਰ ਇਹਨਾਂ ਕੋਲੇ ਕੁਛ ਨਹੀਂ।
ਕੋਈ ਕਹਿੰਦਾ ਹਰਾ ਪੈਨ ਚੱਲੂਗਾ।
ਹਾਂਜੀ, ਹਰਾ ਪੈਨ ਚਲਾਤਾ ਆ, ਸਾਡੇ ਸਿੰਘਾਂ ਤੇ ਚਲਾਤਾ। ਜਿਹਨੂੰ ਬਦਲਾਅ ਕਹਿੰਦੇ ਜੀ, ਬਦਲਾਅ ਨਹੀਂ, ਇਹ ਤਾਂ ਬਾਦਲ ਉਹਨਾਂ ਦਾ ਵੀ ਪਿਓ ਆ ਸਾਲਾ। ਇਹਦਾ ਬੇਅੰਤ ਦਾ ਦੂਆ ਰੂਪ ਆ ਗਿਆ। ਬਾਹਲਾ ਚਿਰ ਨਹੀਂ ਇਹ ਚੱਲਦੀਆਂ ਹੁੰਦੀਆਂ ਜੀ। ਇਹ ਸਿਰਫ ਡਰਦੇ ਆ ਸਾਡੇ ਬੰਦੀ ਸਿੰਘਾਂ ਤੋਂ ਵੀ ਆ ਗਏ ਤਾਂ ਸਾਡੀਆਂ ਕੁਰਸੀਆਂ ਗਈਆਂ, ਹੋਰ ਕੋਈ ਡਰ ਨਹੀਂ ਜੀ। ਦੀਪ ਸਿੱਧੂ ਨੇ ਗੱਲ ਕਹੀ ਸੀ ਬਈ ਇਹ ਜੋ ਆ ਰਿਹਾ ਨਾ, ਇਹਨੂੰ ਇਹ ਨਾ ਸਮਝੋ ਝਾੜੂ ਨਾ, ਇਹ Punjab 'ਚ ਝਾੜੂ ਚੁਕਾ ਦੇਣੇ ਆ ਇਹਨੇ, ਉਹ ਗੱਲ ਕਰਾਤੀ ਜੀ।
ਕਿਉਂ ਨਹੀਂ ਕਰਦੇ? ਡਰ ਹੈ, ਲਾਲਚ ਹੈ, ਕੀ ਹੈ?
ਡਰ ਆ ਜੀ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਲੱਗਦਾ, ਐਨੀ ਸੇਵਾ ਕਰਨ ਵਾਲੀ ਕੌਮ ਤੇ ਸਭ ਦਾ ਭਲਾ ਸੋਚਣ ਵਾਲੀ ਕੌਮ, ਜਿਹਦੇ ਗ੍ਰੰਥਾਂ 'ਚ ਵੀ ਲਿਖਿਆ ਕਿ ਸਰਬੱਤ ਦਾ ਭਲਾ, ਤੇ ਉਹ ਕੌਮ ਨਾਲ ਜਦੋਂ ਵਿਤਕਰਾ ਹੁੰਦਾ, ਧੱਕਾ ਹੁੰਦਾ, ਤਾਂ ਕਿਵੇਂ ਦਾ ਲੱਗਦਾ?
ਸਾਡੇ ਨਾਲ ਸ਼ੁਰੂ ਤੋਂ ਹੀ ਸਾਡੇ ਨਾਲ ਇਹ ਕੁਛ ਹੋਇਆ। ਅਸੀਂ ਲੰਗਰ ਲਾਉਣ ਨੂੰ ਤੇ ਆਹ ਕੁਛ ਕਰਨ ਨੂੰ ਆ, ਜੇ ਅਸੀਂ ਕੋਈ ਕੰਮ, ਸਾਡਾ ਕੋਈ ਕੰਮ ਹੁੰਦਾ ਤਾਂ ਅਸੀਂ ਅੱਤਵਾਦੀਆਂ, ਵੱਖਵਾਦੀਆਂ ਜੀ। ਸਾਨੂੰ ਇਹ ਦਰਜਾ ਦਿੱਤਾ ਜਾਂਦਾ ਵਾ। ਸਰਕਾਰਾਂ ਅੰਨ੍ਹੀਆਂ ਤਾਂ ਨਹੀਂ ਹੈਗੀਆਂ? 3 ਸਾਲ ਹੋ ਗਏ ਤੇ ਸਾਨੂੰ ਤਕਰੀਬਨ ਬੈਠਿਆਂ ਨੂੰ, ਅੰਨ੍ਹੀਆਂ ਨਹੀਂ ਸਰਕਾਰਾਂ। ਸਿਰਫ ਇੱਕ ਉਹਨਾਂ ਨੇ ਜਾਣ ਬੁੱਝ ਕੇ ਆ, ਉਹਨਾਂ ਨੂੰ ਹੋਰ ਡਰ ਨਹੀਂ, ਇਹੀ ਆ ਵੀ ਜੇ ਉਹ ਸਾਡੇ ਬੰਦੀ ਸਿੰਘ ਸ਼ੇਰ ਬਾਹਰ ਆਉਂਦੇ ਆ ਤਾਂ ਇਹ ਸਰਕਾਰਾਂ ਨੂੰ ਕੋਈ ਪੁੱਛਦਾ ਨਹੀਂ। ਇਹਨਾਂ ਨੂੰ ਕੁਰਸੀਆਂ ਦਾ ਡਰ ਆ, ਹੋਰ ਕੋਈ ਡਰ ਨਹੀਂ। ਇਹ ਨਹੀਂ ਹੈਗਾ ਵੀ ਉਹਨਾਂ ਦਾ ਕੋਈ, ਇਹ ਸਿਰਫ ਇਹੀ ਡਰ ਆ। ਬਲਾਤਕਾਰੀਆਂ ਨੂੰ ਮਿਲਦੀਆਂ ਨੇ, ਸਰਸੇ ਵਾਲੇ ਸਾਧ ਨੂੰ ਮਿਲੀ ਆ, ਸਰਸੇ ਵਾਲੇ ਸਾਧ ਨੂੰ ਕਿੰਨੀਆਂ ਪਰੋਲਾਂ ਹੋ ਗਈਆਂ ਇੰਨੇ ਚਿਰ 'ਚ। ਤੇ ਸਿਰਫ ਸਾਡੇ ਬੰਦੀ ਸਿੰਘਾਂ ਦੇ ਇਹੀ ਵਿਤਕਰਾ ਵੀ ਇੱਕੋ ਕਿਸੇ ਦੇ ਮੂਹਰੇ ਝੁਕਦੇ ਨਹੀਂ, ਸਰਕਾਰਾਂ ਝੁਕਾਉਣਾ ਚਾਹੁੰਦੀਆਂ ਨੇ ਸਾਨੂੰ, ਅਸੀਂ ਝੁਕਦੇ ਨਹੀਂ। ਅਸੀਂ ਲੰਗਰ ਨੂੰ ਵੀ ਮੂਹਰੇ ਆ, ਚੜ੍ਹ ਕੇ ਆਏ ਨਿਵਕਿਆਂ ਨੂੰ ਦੇਗਾ, ਚੜ੍ਹ ਕੇ ਨੂੰ ਤੇਗਾ ਕਹਿੰਦੇ। ਠੀਕ ਆ ਨਹੀਂ? ਆ ਤੁਹਾਡੀ ਦੇਖ ਹੀ ਲਿਆ ਹੁਣ। ਇਹ ਕਹਿੰਦੇ ਕੌਮੀ ਇਨਸਾਫ ਮੋਰਚਾ ਨਹੀਂ, ਦੇਖੋ ਪੈਰ ਧਰਨ ਨੂੰ ਜਗ੍ਹਾ ਨਹੀਂ ਜੀ ਕੌਮੀ ਇਨਸਾਫ ਮੋਰਚੇ। ਸਰਕਾਰਾਂ ਅੰਨ੍ਹੀਆਂ ਨਹੀਂ, ਜਾਣ ਬੁੱਝ ਕੇ ਅੱਖਾਂ ਮੀਚੀਆਂ ਹੋਈਆਂ ਜੀ। ਕਰਨ ਨੂੰ ਕੀ ਨਹੀਂ ਇਹਨਾਂ ਦੇ ਹੱਥ? ਕੋਈ ਗੁਟਕਾ ਸਾਹਿਬ ਦੀ ਸਹੁੰ ਖਾ ਲੈਂਦਾ, ਕੋਈ ਆ ਕੇ ਗੁਰਬਾਣੀ ਦੀ ਸਹੁੰ ਖਾ ਲੈਂਦਾ, ਹੋਰ ਇਹਨਾਂ ਕੋਲੇ ਕੁਛ ਨਹੀਂ।
ਕੋਈ ਕਹਿੰਦਾ ਹਰਾ ਪੈਨ ਚੱਲੂਗਾ।
ਹਾਂਜੀ, ਹਰਾ ਪੈਨ ਚਲਾਤਾ ਆ, ਸਾਡੇ ਸਿੰਘਾਂ ਤੇ ਚਲਾਤਾ। ਇਹਦੇ ਵਰਗਾ ਤਾਂ ਕੋਈ ਮੁੱਖ ਮੰਤਰੀ ਨਹੀਂ ਆਇਆ।
ਜਿਹਨੂੰ ਬਦਲਾਅ ਕਹਿੰਦੇ ਸੀ, ਬਦਲਾਅ ਨਹੀਂ, ਇਹ ਤਾਂ ਬਾਦਲ ਉਹਨਾਂ ਦਾ ਵੀ ਪਿਓ ਆ ਸਾਲਾ। ਇਹਦਾ ਬੇਅੰਤ ਦਾ ਦੂਆ ਰੂਪ ਆ ਗਿਆ ਜੀ। ਬਾਹਲਾ ਚਿਰ ਨਹੀਂ ਇਹ ਚੱਲਦੀਆਂ ਹੁੰਦੀਆਂ ਜੀ। ਇਹ ਸਿਰਫ ਡਰਦੇ ਆ ਸਾਡੇ ਬੰਦੀ ਸਿੰਘਾਂ ਤੋਂ ਵੀ ਆ ਗਏ ਤਾਂ ਸਾਡੀਆਂ ਕੁਰਸੀਆਂ ਗਈਆਂ, ਹੋਰ ਕੋਈ ਡਰ ਨਹੀਂ ਜੀ।
ਬਾਬਾ ਜੀ, ਮਸਲੇ ਬਹੁਤ ਨੇ Punjab ਦੇ, ਲੈਂਡ ਪੂਲਿੰਗ, ਜ਼ਮੀਨਾਂ ਤੇ ਅੱਖ ਇਹਨਾਂ ਦੀ, ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਤੇ ਬੇਅਦਬੀਆਂ ਦਾ ਮਸਲਾ, ਗੋਲੀਆਂ ਵੱਜ ਗਈਆਂ, ਉਹਨਾਂ ਦਾ ਇਨਸਾਫ ਕਿਸੇ ਪਾਸੇ ਨਹੀਂ ਮਿਲਿਆ।
ਬਾਬਾ ਜੀ, ਇਹ ਦੀਪ ਸਿੱਧੂ ਨੇ ਗੱਲ ਕਹੀ ਸੀ ਬਈ ਇਹ ਜੋ ਆ ਰਿਹਾ ਨਾ, ਇਹਨੂੰ ਇਹ ਨਾ ਸਮਝੋ ਝਾੜੂ ਨਾ, ਇਹ Punjab 'ਚ ਝਾੜੂ ਚੁਕਾ ਦੇਣੇ ਆ ਇਹਨੇ। ਉਹ ਗੱਲ ਕਰਾਤੀ ਸੀ ਸਾਡੇ ਨਾਲ। ਆਹ ਦੇਖੋ, ਜ਼ਮੀਨਾਂ ਅੱਜ ਤੱਕ ਨਹੀਂ ਹੋਇਆ ਜਿਹੜਾ ਕੋਈ ਹੁਣ ਲੋਕਾਂ ਨਾਲ ਹੋ ਰਿਹਾ, ਸਾਡੇ ਕਿਸਾਨਾਂ ਨਾਲ। ਖਨੌਰੀ ਤੋਂ ਬਾਅਦ ਉਹ ਚੁਕਾਇਆ ਇਹਨਾਂ ਨੇ, ਧੱਕੇ ਸਾਈਆਂ ਹੀ ਕਰ ਰਿਹਾ, ਹੋਰ ਕੀ ਆ। ਹੁਣ ਵੀ ਇੱਥੇ ਦੇਖ ਲਓ ਤੁਸੀਂ, ਕੀ ਕਸੂਰ ਆ ਇਹਨਾਂ ਦਾ ਵਿਚਾਰਿਆਂ ਦੇ? ਇਹੀ ਨੌਜਵਾਨੀ ਬਚਾਈ ਸੀ ਇਹਨਾਂ ਨੇ। ਜੇ ਅੱਜ ਉਹ ਆ ਕੁਛ ਨਾ ਕਰਦੇ ਆ, ਸਾਡੀ ਨਵੀਂ ਪੀੜ੍ਹੀ ਨਹੀਂ ਸੀ ਜਾਗਦੀ ਜੀ।
ਹੁਣ ਤਾਂ ਸੁਪਰੀਮ ਕੋਰਟ ਨੇ ਵੀ ਕਹਿਤਾ ਕਿ ਬੰਦੀ ਸਿੰਘਾਂ ਨੂੰ ਰਿਹਾ ਜਾਂ ਜਿਹੜਿਆਂ ਦੀ ਵੀ ਸਜ਼ਾ ਪੂਰੀ ਹੋਈ ਰਿਹਾ ਕਰੋ।
ਜੀ, ਪਰ ਉਹਨਾਂ ਨੇ ਇਹ ਨਹੀਂ ਨਾ ਕਲੀਅਰ ਕੀਤਾ ਵੀ ਸਾਡੇ ਬੰਦੀ ਸਿੰਘਾਂ ਦੀ ਗੱਲ ਕੀਤੀ ਆ। ਉਹ ਤਾਂ ਆਮ ਕਹਿਤਾ, ਉਹ ਇਹ ਵੀ ਕਹਿ ਸਕਦੇ ਵੀ ਸਾਡੇ ਬੰਦੀ ਸਿੰਘ ਖਾਲਸੇ ਸਾਡੇ, ਉਹਨਾਂ ਦਾ ਤਾਂ ਕੋਈ ਜ਼ਿਕਰ ਹੀ ਨਹੀਂ ਕੀਤਾ।
ਤੁਹਾਨੂੰ ਨਹੀਂ ਲੱਗਦਾ ਜੇ ਸੁਪਰੀਮ ਕੋਰਟ ਨੇ ਕਹਿਤਾ ਤਾਂ ਸ਼ਾਮਲ ਤਾਂ ਉਹਦੇ ਵਿੱਚ ਸਾਰੇ ਨੇ, ਪਰ ਆਪਣੇ ਸੀਐਮ ਨੂੰ, ਆਪਣੀ Punjab ਸਰਕਾਰ ਨੂੰ ਬੇਨਤੀ ਕਰਨੀ ਚਾਹੀਦੀ ਹੈ ਕਿ ਸੁਪਰੀਮ ਕੋਰਟ ਦਾ ਆਰਡਰ
ਵੀ ਸਾਡੇ ਬੰਦੀ ਸਿੰਘ ਇਹ ਛੱਡਣੇ ਚਾਹੀਦੇ ਆ। ਹੁਣ ਤਾਂ ਇਹਨਾਂ ਨੂੰ ਮੌਕਾ, ਪਰ ਨਾ, ਇਹਨਾਂ ਨੇ ਇਹ ਨਹੀਂ ਕਰਨਾ ਜੀ।
ਪਰ ਕਿਉਂ ਨਹੀਂ ਕਰਦੇ? ਡਰ ਹੈ, ਲਾਲਚ ਹੈ, ਕੀ ਹੈ?
ਡਰ ਆ ਜੀ ਇਹਨਾਂ ਨੂੰ ਵੀ ਜੇ ਆ ਗਏ ਤਾਂ ਸਾਨੂੰ ਕਿਸੇ ਨੇ ਮੁੜ ਕੇ ਪੁੱਛਣਾ ਨਹੀਂ, ਸਾਡੀਆਂ ਕੁਰਸੀਆਂ ਗਈਆਂ ਤੇ ਰਾਜ ਖਾਲਸਾ ਆਉਣਾ ਹੀ ਆਉਣਾ। ਹੁਣ ਤਾਂ ਇਹਨਾਂ ਨੂੰ 27 ਚ ਵੀ ਡਰ ਆ। ਹੁਣ ਤਾਂ ਪਿੰਡਾਂ ਨੇ ਲਿਖ ਕੇ ਲਾਤਾ, 12 ਪਸ਼ੂ 12 ਕੁੱਤਾ ਤੇ ਆਮ ਪਾਰਟੀ ਸਾਡੇ ਪਿੰਡਾਂ 'ਚ ਨਾ ਵੜੇ। ਇਦੂੰ ਪਰੇ ਕੀ ਰਹਿ ਗਿਆ ਜੀ, ਦੱਸੋ? ਇਹੀ ਕੁਛ ਕਹਿੰਦੇ ਆ ਅਸੀਂ ਤਾਂ। ਇਹ ਕਹਿੰਦੇ ਆ ਹਜੇ ਵੀ ਮੌਕਾ, ਸਰਕਾਰਾਂ ਸੁਧਰ ਜਾਣ, ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰਨ, ਬਾਕੀ ਸਾਡੀ ਜਿਹੜੇ ਕਿਸਾਨਾਂ ਜਥੇਬੰਦੀਆਂ ਦੀਆਂ ਮੰਗਾਂ ਨੇ ਉਹ ਪੂਰੀਆਂ ਕਰਨ। ਕੋਈ ਇਹਨਾਂ ਨੂੰ ਡਰ ਨਹੀਂ, ਬਸ ਆਹੀ ਡਰ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।